ਕੀ ਵੀ ਆ ਕੀ ਵੀ ਆ ਇੱਕ ਕੱਲ ਇੱਕ ਕੰਪਲੇਂਟ ਮਿਲੀ ਸੀ ਜਿਹਦੇ ਵਿੱਚ ਦੋ ਲੜਕੇ ਜਿਹੜੇ ਆ ਲੱਕੀ ਨਾਰ ਤੇ ਇਹ ਦੂਸਰਾ ਹੈਗਾ ਸੂਰਜ ਸੋਨੀ ਇਹ ਜਿਹੜੇ ਆ ਸਕੂਲ ਗਏ ਸੀ ਡਰਮਾ ਵਾਲੇ ਬਾਜ਼ਾਰ 8:30 ਵਜੇ ਸਕੂਲ ਪਹੁੰਚੇ ਸੀ ਉਸ ਤੋਂ ਬਾਅਦ 10 ਮਿੰਟ ਬਾਅਦ ਇਹ ਬਿਨਾਂ ਦੱਸੇ ਕੁਛੇ ਉੱਥੋਂ ਜਿਹੜੇ ਆ ਸਕੂਲ ਤੋਂ ਚਲੇ ਗਏ ਸੀ ਜਿਸ ਤੇ ਇਹਨਾਂ ਦੇ ਵਾਰਿਸਾਂ ਨੇ ਜਿਹੜੀ ਹੈ ਇੱਥੇ ਕੰਪਲੇਂਟ ਕੀਤੀ ਸੀ ਜਿਸ ਤੇ ਮਾਨਯੋਗ ਸੀਨੀਅਰ ਅਫਸਰਾਂ ਦੇ ਹੁਕਮ ਮੁਤਾਬਕ ਤਰੰਤ ਹਕਤ ਚਾਉਂਦਿਆਂ ਵੱਖ-ਵੱਖ ਟੀਮਾਂ ਬਣਾ ਕੇ ਜਿਹੜੇ ਆ ਸੀਸੀਟੀਵੀ ਕੈਮਰੇ ਬਚੇਗੇ ਤੇ ਇਹਨਾਂ ਨੂੰ ਜਿਹੜਾ ਵਾ ਸੀਸੀਟੀਵੀ ਦੇ ਮਤਲ ਨਾਲ ਜਿਹੜਾ ਵਾ ਤਰੰਤ ਉਹਨਾਂ ਨੂੰ ਕਾਰਵਾਈ ਕਰਦੇ ਆ ਜਿਹੜਾ ਵਾ ਉਹ ਇਹਨਾਂ ਨੂੰ ਟ੍ਰੇਸ ਕਰਕੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਵਾ ਵਾਰਤਾਂ ਦੇ ਹਵਾਲੇ ਕੀਤਾ ਗਿਆ ਫੋਟੋ ਦਿਖੋ ਕਿਤੇ ਬਰੰਗ ਬੱਚੀ ਸੀ ਇਹ ਜੀ ਰਾਤ ਦਰਬਾਰ ਸਾਹਿਬ ਰਏ ਸੀ ਜੀ ਉਸ ਤੋਂ ਬਾਅਦ ਇਹ α1 ਪੁੱਲਤੇ ਜਾ ਰਹੇ ਸੀ ਠੀਕ ਹੈ ਜੀ ਚਾਹਣ ਕੋਈ ਵੱਡਾ ਜਾਂਦੇ ਕਿ ਤੱਕ ਕੋਈ ਨਾ ਮਿਲਦਾ ਆ ਗਿਆ ਨਾ ਆਪ ਦੇ ਨੇ ਨਹੀਂ ਜੀ ਸੀਸੀਟੀਵੀ ਦੇ ਮੁਤਾਬਕ ਵੀ ਜਿਹੜਾ ਵਾ ਉਹ ਸਵੇਰੇ ਇਹ ਜਿਹੜਾ ਜਾਂਦੇ 8:40 ਮਿੰਟ ਤੇ ਆਪਣੇ ਆਪ ਹੀ ਇਹ ਜਿਹੜੇ ਦੋਨੋਂ ਗਏ ਆ ਜੀ ਸਕੂਲ ਤੋਂ ਜੀ ਸਭ ਬੱਚਣ ਕੋਈ ਦੱਸਿਆ ਨਾ ਸਕੂਲੋਂ ਜਾਂਦਾ ਕਾਹਦੇ ਨੂੰ ਸਕੂਲੋਂ ਕਹਿੰਦੇ ਸੀ ਅਸੀਂ ਕੰਮ ਨਹੀਂ ਕੀਤਾ ਜੀ ਕੋਈ ਦਾ ਸਕੂਲ ਦਾ ਜੀ ਉਹਦੇ ਕਰਕੇ ਡਰ ਕਰਕੇ ਅਸੀਂ ਜਿਹੜਾ ਵਾ ਸਕੂਲ ਤੋਂ ਚਲੇ ਗਏ ਸੀ ਕੱਲ ਸਾਡੇ ਬੱਚੇ ਜੀ ਆਪਣਾ ਆਰਐਸ ਪਬਲਿਕ ਸਕੂਲ ਤੋਂ ਸਤਾਨ ਮਿੰਟ ਤੋਂ ਕਿਤੇ ਮਿਲ ਪੜਕ ਗਏ ਚਲ ਗਏ ਸੀ ਕਿਤੇ ਸਾਰੀ ਜਾਰੀ ਅਸੀਂ ਲੱਭਦੇ ਰਹੇ ਜੀ ਪਰ ਮਿਲੇ ਨਹੀਂ ਫਿਰ ਅਸੀਂ ਆਣ ਕੇ ਇੱਥੇ ਆਪਣਾ ਬੀੜਵੀਜ਼ਨ ਦੇ ਵਿੱਚ ਕੰਪਲੇਨਟ ਕੀਤੀ ਸਰਹਣ ਡਿਜ਼ਿੰਸਰ ਸਾਹਿਬ ਨੂੰ ਮਿਲੇ ਤੇ ਉਹਨਾਂ ਨੇ ਆਪਣੀ ਸਾਰੀ ਸਮੂਹਤੀ ਟੀਮ ਲਾ ਕੇ ਸਾਰੀ ਰਾਤ ਆਪਣਾ ਭਾਲ ਕਰਦੇ ਦੇ ਕੈਮਰੇ ਫੋਲੇ ਤੇ ਸਵੇਰੇ 7 ਵਜੇ ਇਹ ਬੱਚੇ ਸਾਨੂੰ ਮਿਲੇ ਉਹ ਵੀ ਇਹਨਾਂ ਦੇ ਪੁਲਿਸ ਦੀ ਮਿਹਰਬਾਨੀ ਕਰਕੇ ਆਪਣਾ ਐਸਐਸਓ ਸਾਹਿਬ ਦੀ ਮਿਹਰਬਾਨੀ ਅਤੇ ਤੁਸ ਜੀ ਸਾਹਿਬ ਦੀ ਬਹੁਤ ਬਹੁਤ ਮਿਹਰਬਾਨੀ ਜਿਨ੍ਹਾਂ ਨੇ ਦਿਸਮ ਦੇਸ ਅਸਰ ਸਾਰੀ ਪੁਲਿਸ ਨੇ ਸਾਰੀ ਰਾਤ ਮਿਹਨਤ ਸੜਗਾ ਸਾਨੂੰ ਬੱਚੇ ਸਾਨੂੰ ਮਿਲ ਗਏ ਬਹੁਤ ਬਹੁਤ ਧੰਨਵਾਦ ਸਾਰੀ ਪੁਲਿਸ ਸੋਚੀ ਟੀਮ